ਬੀਤੀ ਰਾਤ ਸਿਵਲ ਹਸਪਤਾਲ ਦੇ ਐਮਰਜੈਂਸੀ ਰੂਮ ਦੇ ਵਿੱਚ ਡਿਊਟੀ ਤੇ ਤੈਨਾਤ ਡਾਕਟਰ ਰਾਮਵੀਰ ਸਿੰਘ ਨਾਲ ਕੁਝ ਵਿਅਕਤੀਆਂ ਦਾ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਹੰਗਾਮੇ ਵਿੱਚ ਡਾਕਟਰ ਦਾ ਫੋਨ ਵੀ ਟੁੱਟ ਗਿਆ ਹੈ ਤੇ ਗੁੱਸੇ ਵਿੱਚ ਆ ਕੇ ਅੱਜ ਡਾਕਟਰਾਂ ਨੇ ਕਾਰਵਾਈ ਲਈ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਜਾਣਕਾਰੀ ਅਨੁਸਾਰ ਸੀਐਮਓ ਡਾਕਟਰ ਸਵਾਤੀ ਨੇ ਦੱਸਿਆ ਕਿ ਬੀਤੀ ਰਾਤ ਹਾਦਸੇ 'ਚ ਜ਼ਖਮੀਆਂ ਨੂੰ ਐਮਰਜੈਂਸੀ 'ਚ ਇਲਾਜ ਲਈ ਲਿਆਂਦਾ ਗਿਆ ਸੀ ਅਤੇ ਇਲਾਜ ਦੌਰਾਨ ਜ਼ਖਮੀਆਂ ਦੇ ਨਾਲ ਆਏ ਕੁਝ ਲੋਕਾਂ ਨੇ ਡਾਕਟਰ ਰਾਮਵੀਰ ਤੇ ਸਹੀ ਢੰਗ ਨਾਲ ਇਲਾਜ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਉਸ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਝਗੜਾ ਵੀ ਕੀਤਾ, ਜਦੋਂ ਕਿ ਮਰੀਜ਼ ਦਾ ਸੀਟੀ ਸਕੈਨ ਅਤੇ ਹੋਰ ਇਲਾਜ ਕਰਵਾਇਆ ਗਿਆ ਸੀ, ਪਰ ਉਸ ਦੇ ਦੁਰਵਿਵਹਾਰ ਕਾਰਨ ਇਲਾਜ ਵਿੱਚ ਕੁਝ ਦੇਰੀ ਹੋਈ। ਉਹਨਾਂ ਨੇ ਪੁਲਿਸ ਨੂੰ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਹੈ।
ਜੀ ਮੈਡਮ, ਕੀ ਰਾਤੀ ਇੰਸੀਡੈਂਟ ਹੋਇਆ ਰਾਤੀ?
ਹਾਂਜੀ, ਰਾਤੀ ਬਾਰਾਂ ਕੁ ਵਜੇ ਦੇ ਕਰੀਬ ਮੈਨੂੰ ਐਮਰਜੈਂਸੀ ਚੋਂ ਕਾਲ ਆਈ ਸੀਗੀ ਕਿ ਕੁਝ ਲੋਕਾਂ ਨੇ ਉੱਥੇ ਥੋੜੀ ਜਿਹੀ ਪ੍ਰੋਬਲਮ ਕ੍ਰੀਏਟ ਕੀਤੀ ਹੈਗੀ ਹੈ। ਪੇਸ਼ੈਂਟ ਚਾਰ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਦੇ ਰੈਫਰ ਹੋ ਕੇ ਆਏ ਸੀ ਭੁੰਗੇ ਤੋਂ, ਜਿਨ੍ਹਾਂ ਦੀ ਕਿ ਟ੍ਰੀਟਮੈਂਟ ਔਰ ਫਸਟ ਏਡ ਹੋ ਚੁੱਕੀ ਹੋਈ ਸੀ, ਪਰ ਉਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਸੈਟੀਸਫਾਈਡ ਨਹੀਂ, ਜੋ ਉਹ ਦੱਸ ਰਿਹਾ ਕਿ ਅਸੀਂ ਸੈਟੀਸਫਾਈਡ ਨਹੀਂ ਸੀ। ਉਸ ਟਾਈਮ ਤੇ ਅਸੀਂ ਪਹੁੰਚੇ ਹਾਂ, ਮੇਰੇ ਨਾਲ ਹੋਰ ਡਾਕਟਰਸ ਵੀ ਉਸੇ ਵੇਲੇ ਪਹੁੰਚ ਗਏ ਸੀ, ਜਦਕਿ ਉਹਨਾਂ ਪੇਸ਼ੈਂਟਸ ਦਾ ਸੀਟੀ ਸਕੈਨ ਵੀ ਹੋ ਚੁੱਕਾ ਸੀਗਾ, ਉਹਨਾਂ ਨੂੰ ਟ੍ਰੀਟਮੈਂਟ ਔਰ ਸੂਚਰਿੰਗ, ਟਾਂਕੇ ਵਗੈਰਾ ਵੀ ਲੱਗ ਚੁੱਕੇ ਸੀਗੇ, ਪਰ ਉਹ ਜਿਹੜਾ ਅਟੈਂਡੈਂਟ ਉਹਨਾਂ ਨਾਲ ਆਇਆ ਸੀ, ਉਹਦੀ ਬਦਤਮੀਜ਼ੀ ਕਰਕੇ ਔਰ ਜੋ ਉਹਨੇ ਮਿਸਬਿਹੇਵ ਕੀਤਾ ਸਾਡੇ ਡਾਕਟਰ ਨਾਲ, ਉਹਦੇ ਨਾਲ ਮਾਰ ਕੁਟਾਈ ਵੀ ਕੀਤੀ ਹੈ, ਉਹਦੇ ਕਰਕੇ ਪੇਸ਼ੈਂਟ ਦੀ ਰੈਫਰਲ 'ਚ ਵੀ ਡਿਲੇ ਹੋਇਆ ਔਰ ਪ੍ਰੋਬਲਮਸ ਆਈਆਂ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਦੇ ਬਾਰਾਂ ਵਜੇ ਦੇ ਕਰੀਬ ਹੈ ਔਰ ਦੋ ਵਜੇ ਤੱਕ ਇਹ ਸੈਟਲ ਡਾਊਨ ਹੁੰਦਾ ਰਿਹਾ। ਤੇ ਮੈਂ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਾਂਗੀ ਲੋਕਾਂ ਨੂੰ ਕਿ ਪਲੀਜ਼ ਇਸ ਚੀਜ਼ ਦੇ ਵਿੱਚ ਇੰਨੇ ਜ਼ਿਆਦਾ ਹਾਈਪਰ ਹੋ ਕੇ ਰਿਐਕਟ ਨਾ ਕਰਨ। ਸਾਡੇ ਡਾਕਟਰਸ ਦਿਨ ਰਾਤ ਡਿਊਟੀ ਤੇ ਹੈਗੇ ਆ, ਸਟਾਫ ਹੈਗਾ ਹੈ। ਕਿਸੇ ਵੀ ਜਗ੍ਹਾ ਤੇ ਡਾਕਟਰ ਰਾਤ ਨੂੰ ਸਿਟਿੰਗ ਡਿਊਟੀ ਨਹੀਂ ਕਰਦੇ। ਸਾਡੇ ਕੋਲ ਇੱਥੇ ਡਾਕਟਰਸ ਹੈਗੇ ਆ, ਲੈਬ ਵੀ ਖੁੱਲੀ ਹੁੰਦੀ ਹੈ, ਬਲੱਡ ਬੈਂਕ ਵੀ ਖੁੱਲਾ ਹੁੰਦਾ ਹੈ, ਉਸ ਦੇ ਬਾਵਜੂਦ ਲੋਕ ਹੈਲਪ ਕਰਨ ਦੇ ਬਜਾਏ ਮਿਸਬਿਹੇਵ ਕਰਦੇ ਆ, ਤੇ ਪਲੀਜ਼ ਇਹ ਚੀਜ਼ ਨਾ ਕਰਨ।
ਜੀ, ਇਹ ਹੁਣ ਤੁਸੀਂ ਥਾਣੇ ਆਏ ਹੋ ਕੀ?
ਹਾਂਜੀ ਹਾਂਜੀ ਅਸੀਂ ਇੱਥੇ ਡਿਸਕਸ ਕਰਨ ਆਏ ਸੀ। ਰਾਤ ਦਾ ਉਹ ਲੈ ਕੇ ਗਏ ਹੋਏ ਸੀ ਪੁਲਿਸ ਵਾਲੇ, ਪਰ ਅਸੀਂ ਆਪਣੀ ਅਥਾਰਟੀਜ਼ ਦੇ ਨਾਲ ਹੁਣ ਡਿਸਾਈਡ ਕਰਾਂਗੇ ਕਿ ਅੱਗੇ ਅਸੀਂ ਕੀ ਪ੍ਰੋਸੀਜਰ ਲੈਣਾ ਹੈਗਾ।
ਕੋਈ ਕੰਪਲੇਂਟ ਦਿੱਤੀ ਹੈ ਥਾਣੇ 'ਚ?
ਡਾਕਟਰ ਜਿਹੜਾ ਅਫੈਕਟਡ ਸੀਗਾ, ਉਹਨੇ ਇਨ ਰਾਈਟਿੰਗ ਦਿੱਤੀ ਹੈਗੀ ਹੈ ਕੰਪਲੇਂਟ।
ਕੀ ਡਾਕਟਰ ਦਾ ਨਾਮ?
ਡਾਕਟਰ ਰਾਮਵੀਰ ਹੈਗੇ ਆ।
ਪੂਰਾ ਮਾਮਲਾ ਹੈ।
ਅਹ ਸਿਵਲ ਹਸਪੀਟਲ ਹਸਪੀਟਲ ਹੁਸ਼ਿਆਰਪੁਰ ਤੋਂ ਸੀਐਮਓ ਸਾਹਿਬ ਤੇ ਹੋਰ ਡਾਕਟਰ ਡਾਕਟਰ ਸਾਹਿਬਾਨ ਜਿਹੜੇ ਹੈਗੇ ਆ, ਅਹ ਇੱਕ ਕੰਪਲੇਂਟ ਲੈ ਕੇ ਆਏ ਸੀਗੇ ਥਾਣਾ ਮਾਡਲ ਟਾਊਨ ਦੇ ਵਿੱਚ ਕਿ ਰਾਤੀ ਜਿਹੜੇ ਡਿਊਟੀ ਤੇ ਡਾਕਟਰ ਸਾਹਿਬ ਸੀਗੇ, ਉਹਨਾਂ ਦੇ ਨਾਲ ਵਿਕਾਸ ਅ, ਭੋਲਾ ਨਾਂ ਦਾ ਜਿਹੜਾ ਵਿਅਕਤੀ ਆ, ਬਸੀ ਖਵਾਜੂ ਦਾ ਰਹਿਣ ਵਾਲਾ ਆ, ਉਹ ਉਹਨੇ ਜਿਹੜਾ ਆ ਹੱਥੋਂ ਪਾਈ ਕੀਤੀ ਹੈ ਤੇ ਉਹਨਾਂ ਦਾ ਜਿਹੜਾ ਮੋਬਾਈਲ ਤੋੜ ਦਿੱਤਾ ਆ। ਅਸੀਂ ਵੈਰੀਫਾਈ ਕੀਤਾ ਹੈ ਸਾਰਾ ਤੇ ਵਿਕਾਸ ਭੋਲਾ ਜਿਹੜਾ ਬਸੀ ਖਵਾਜੂ ਦਾ ਰਹਿਣ ਵਾਲਾ, ਇਹਦਾ ਰਿਲੇਟਿਵ ਸੀਗੇ ਕੋਈ, ਉਹ ਐਡਮਿਟ ਸੀਗੇ ਤੇ ਇਹ ਇਹਨਾਂ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਨੂੰ ਲੈ ਕੇ ਥੋੜਾ ਜਿਹਾ ਇਹਨਾਂ ਦੀ ਆਪ ਨੂੰ ਅਹ, ਜਿਹੜਾ ਬਹਿਸਬਾਜ਼ੀ ਹੋਈ ਆ ਤੇ ਉਹਨਾਂ ਨੇ ਜਿਹੜਾ ਡਾਕਟਰ ਸਾਹਿਬ ਤੇ ਹੱਥੋਂ ਪਾਈ ਕੀਤੀ ਆ ਤੇ ਉਹਨਾਂ ਦੀ ਜਿਹੜੀ ਸਰਕਾਰੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਡਿਊਟੀ ਦੇ ਵਿੱਚ ਵਿਘਨ ਪਾਇਆ ਆ ਤੇ ਉਹ ਅਸੀਂ ਅਹ, ਡਾਕਟਰ ਸਾਹਿਬ ਦੀ ਸਟੇਟਮੈਂਟ ਲੈ ਲਈ ਹੋਈ ਆ ਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਵਾਂਗੇ।